ਸਰਦਾਰ ਕੁਲਬੀਰ ਸਿੰਘ ਜ਼ੀਰਾ ਨੂੰ ਮੈਂ ਖੁਦ ਔਰ ਜਿੰਨੇ ਬਾਕੀ ਦੇ ਸਾਡੇ ਸੱਤ ਐਮਐਲਏ ਨੇ, ਨੌਵਾਂ ਜ਼ੀਰਾ ਸਾਹਿਬ, ਅਸੀਂ ਆਪ ਉਹਨੂੰ ਟਿਕਟ ਦਵਾਈ ਆ ਔਰ ਸਾਰੇ ਐਮਐਲਏ ਤਨਦੇਹੀ ਨਾਲ ਜ਼ੀਰਾ ਸਾਹਿਬ ਦੀ ਸਪੋਰਟ ਕਰ ਰਹੇ ਆ ਔਰ ਇੰਡੀਆ ਗਠਬੰਧਨ ਦੀ ਸਰਕਾਰ ਸੈਂਟਰ 'ਚ ਬਣਨੀ ਆ, ਇਹ ਤੈਅ ਹੋ ਚੁੱਕਿਆ ਤੇ ਅਸੀਂ ਕੰਪੇਨ ਕਰ ਰਹੇ ਆ। ਲੋਕਾਂ ਦੇ ਵਿੱਚ ਉਤਸ਼ਾਹ ਆ, ਲੋਕ ਕਾਂਗਰਸ ਪਾਰਟੀ ਨੂੰ ਪਾਵਰ 'ਚ ਔਰ ਉਹਨਾਂ ਦੇ ਸਹਿਯੋਗੀਆਂ ਨੂੰ ਭਾਰਤ ਸਰਕਾਰ ਦੇ ਵਿੱਚ ਸਰਕਾਰ ਬਣਾਉਣ ਦੇ ਦੇਖ- ਦੇਖਣਾ ਚਾਹੁੰਦੇ ਆ।
ਸਰ, ਕਪੂਰਥਲਾ ਤੋਂ ਤੁਸੀਂ ਕਿੰਨੇ ਲੀਡ ਤੇ ਜਿਤਾਓਗੇ?
ਦੇਖੋ, ਇਹ ਤਾਂ ਲੋਕਾਂ ਦੇ ਆਪਣਾ ਦਾ ਕੰਮ ਆ, ਦੇਖੋ, ਮਾਣ ਨਹੀਂ ਕਰਨਾ ਚਾਹੀਦਾ ਕਿਸੇ ਗੱਲ ਤੇ।
ਜੀ।
ਅਸੀਂ ਤਾਂ ਮਜ਼ਦੂਰ ਲੋਕ ਆ, ਮਿਹਨਤ ਕਰਨਾ ਸਾਡਾ ਫਰਜ਼ ਆ। ਲੋਕਾਂ ਨੇ ਪਹਿਲਾਂ ਹੀ ਬੜਾ ਆਸ਼ੀਰਵਾਦ ਦਿੱਤਾ, ਹੁਣ ਵੀ ਦੇਣਗੇ।
ਰਾਣਾ ਜੀ, ਨਰਿੰਦਰ ਮੋਦੀ ਪੰਜਾਬ ਦੇ ਵਿੱਚ ਅੱਜ ਤੋਂ ਜਿਹੜੀ ਹੈ ਚੁਣਾਵ ਰੈਲੀ ਸ਼ੁਰੂ ਕੀਤੀ ਉਹਨਾਂ ਨੇ, ਤੇ ਅੱਜ ਜੇ ਆਪਾਂ ਗੱਲ ਕਰੀਏ ਪਟਿਆਲੇ ਦੇ ਵਿੱਚ ਉਹਨਾਂ ਨੇ ਚੁਣਾਵ ਰੈਲੀ ਕੀਤੀ। ਦੂਜੇ ਪਾਸੇ ਉਹਨਾਂ ਨੇ ਅੱਜ ਇੱਕ ਭਾਸ਼ਣ ਦੇ ਵਿੱਚ ਕਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ ਇਹ ਇੱਕੋ ਆ, ਕੀ ਕਹੋਗੇ ਇਹਦੇ ਬਾਰੇ?
ਅਸੀਂ ਸੋਚਦੇ ਹਾਂ ਆਮ ਆਦਮੀ ਪਾਰਟੀ ਔਰ ਬੀਜੇਪੀ ਇੱਕ ਆ। ਇਦਾਂ ਹੀ ਕੜੀਆਂ ਕਈਆਂ ਦੀ ਕਈਆਂ ਦੀ ਬੀਜੇਪੀ ਨਾਲ ਜੁੜਦੀਆਂ। ਮੈਂ ਇਸ ਵੇਲੇ ਬੋਲਣਾ ਨਹੀਂ ਚਾਹੁੰਦਾ, ਲੇਕਿਨ ਮੈਂ ਦੱਸਣਾ ਚਾਹੁੰਦਾ ਕਿ ਕਾਂਗਰਸ ਇਕੱਲੀ ਲੜ ਰਹੀ ਹੈ, ਮਜ਼ਬੂਤੀ ਨਾਲ ਲੜ ਰਹੀ ਹੈ ਔਰ ਜਿੱਤੇਗੀ।
ਸਰ, ਹਰੀ ਪੱਗ ਉਹਨਾਂ ਬੈਨ ਕਰਤੀ ਪਟਿਆਲੇ 'ਚ ਅੱਜ।
ਮੈਂ ਤਾਂ ਯਾਰ ਹਰੀ ਪੱਗ ਦਾ ਸ਼ੌਕੀਨ ਹੀ ਬੜਾ।
ਹਾਂਜੀ, ਤੇ ਉਹਨਾਂ ਬੈਨ ਕਰਤੀ ਉੱਥੇ।
ਇਹ ਪੱਗ ਪੱਗ ਨਹੀਂ ਸਾਡੀ ਕੋਈ ਬੈਨ ਕਰ ਸਕਦਾ।
ਹਾਂਜੀ, ਇਹਨਾਂ ਕੀਤੀ।
ਇਹ ਭੁਲੇਖਾ।
ਹਾਂਜੀ।
ਇਸ ਤਰ੍ਹਾਂ ਨਹੀਂ ਚਾਹੀਦਾ।
ਹਾਂਜੀ ਹਾਂਜੀ
ਕੱਲ੍ਹ ਨੂੰ ਕਹਿਣਗੇ ਨੀਲੀ ਪੱਗ ਨਹੀਂ ਬੰਨ੍ਹਣੀ, ਫਿਰ ਕਹਿਣਗੇ ਪੀਲੀ ਨਹੀਂ ਬੰਨ੍ਹਣੀ, ਫਿਰ ਕਹਿਣਗੇ ਸ- ਅ, ਤੁਸੀਂ ਅ, ਅ, ਉਹੀ ਬੰਨੋ।
ਜੀ।
ਰਾਣਾ ਸਾਹਿਬ ਜੀ, ਰਾਣਾ ਸਾਹਿਬ, ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਜਾਖੜ ਜੀ ਨੇ ਇਹ ਕਿਹਾ ਵਾ ਕਿ ਗਰਮੀ ਇੱਕ ਬਹੁਤ ਜ਼ਿਆਦਾ ਵਾ ਤੇ ਟਾਈਮਿੰਗ ਜਿਹੜੀ ਆ ਉਹ ਚੋਣ ਕਮਿਸ਼ਨ ਨੂੰ ਲਿਖ ਕੇ ਪਾਇਆ ਉਹਨਾਂ ਨੇ ਕਿ ਟਾਈਮਿੰਗ ਜਿਹੜੀ ਵਧਾ ਦੇਣੀ ਚਾਹੀਦੀ ਸਵੇਰੇ ਛੇ ਤੋਂ ਸ਼ਾਮ ਸੱਤ ਵਜੇ ਤੱਕ।
ਇੱਕ ਮਿੰਟ ਵੀਰ।
ਕੀ ਇਸ ਬਾਰੇ?
ਦੇਖੋ ਜੀ, ਮੈਂ ਬਿਲਕੁਲ ਅ, ਸਹਿਮਤ ਹਾਂ ਜਾਖੜ ਸਾਹਿਬ ਨਾਲ, ਲੇਕਿਨ ਬੀਜੇਪੀ ਨੇ ਇਲੈਕਸ਼ਨ ਕਮਿਸ਼ਨ ਤੇ ਜ਼ੋਰ ਪਾ ਕੇ ਆਮ ਤੌਰ ਤੇ ਸਾਡੇ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਮਈ ਨੂੰ ਇਲੈਕਸ਼ਨ ਹੋ ਜਾਂਦਾ ਸੀ, ਗਰਮੀ ਇੰਨੀ ਨਹੀਂ ਹੁੰਦੀ ਸੀ। ਇਹਨਾਂ ਨੇ ਜਾਣਬੁੱਝ ਕੇ ਲੇਟ ਕਰਾਇਆ ਤਾਂ ਕਿ ਸਾਰੇ ਹਿੰਦੁਸਤਾਨ ਚੋਂ ਵਿਹਲੇ ਹੋ ਜਾਣ ਤੇ ਮੁੜ ਕੇ ਫਿਰ ਪੰਜਾਬ ਤੇ ਜ਼ੋਰ ਪਾਵਾਂਗੇ। ਜ਼ੋਰ ਪਾ ਸਕਦੇ ਆ, ਇਹਨਾਂ ਦਾ ਹੱਕ ਹੈ, ਕੰਪੇਨ ਕਰ ਸਕਦੇ, ਇਹਨਾਂ ਦਾ ਹੱਕ ਆ, ਲੇਕਿਨ ਲੋਕਾਂ ਨੇ ਐਂਟੀ ਬੀਜੇਪੀ ਮਨ ਬਣਾਇਆ।
ਰਾਣਾ ਜੀ, ਆਖਰੀ ਸਵਾਲ, ਅ, ਨਰਿੰਦਰ ਮੋਦੀ ਜਿਹੜੇ ਪ੍ਰਧਾਨ ਮੰਤਰੀ, ਉਹਨਾਂ ਦੀ ਚੋਣ ਰੈਲੀ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਪੰਜਾਬ ਦੇ ਵਿੱਚ ਆ ਚੁੱਕੇ ਆ, ਇਹਦਾ ਅਸਰ ਪਏਗਾ ਕੁਛ?
ਦੇਖੋ, ਪ੍ਰਧਾਨ ਮੰਤਰੀ ਦਾ ਹੱਕ ਹੈ ਆਪਣੀ ਪਾਰਟੀ ਲਈ ਕੰਪੇਨ ਕਰੇ, ਲੇਕਿਨ ਪੰਜਾਬ ਦੇ ਲੋਕ ਔਰ ਹਿੰਦੁਸਤਾਨ ਦੇ ਲੋਕ ਇਸ ਵਾਰ ਬੀਜੇਪੀ ਨੂੰ ਵੋਟ ਨਹੀਂ ਪਾਉਣਾ ਚਾਹੁੰਦੇ। ਉਹ ਇੰਡੀਆ ਗਠਬੰਧਨ ਦੀ ਸਰਕਾਰ ਬਣਾਉਣਾ ਚਾਹੁੰਦੇ ਆ ਤੇ ਮੈਂ ਨਹੀਂ ਸਮਝਦਾ ਕੋਈ ਪ੍ਰਭਾਵ ਪਏਗਾ। ਠੀਕ ਹੈ।